ਸਮਾਣਾ ਦੇ ਪਿੰਡ ਬੰਮਣਾ ਦੇ ਵਿੱਚ ਦੁਰਾਣੀ ਜਠਾਣੀ ਦੀ ਲੜਾਈ ਹੋਈ ਹੈ, ਜਿਸ ਦੇ ਵਿੱਚ ਦੋਨੋਂ ਨੂੰ ਸੱਟਾਂ ਲੱਗੀਆਂ ਹੈ। ਉਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਇਸ ਮਾਮਲੇ ਦੀ ਜਾਂਚ ਗਾਜੇਵਾਸ ਪੁਲਿਸ ਚੌਂਕੀ ਵੱਲੋਂ ਕੀਤੀ ਜਾ ਰਹੀ ਹੈ। ਇੱਕ ਦੁਰਾਣੀ ਵੱਲੋਂ ਦੱਸਿਆ ਗਿਆ ਹੈ ਕਿ ਮੈਂ ਆਪਣੇ ਘਰ 'ਚ ਸੀ, ਮੇਰੇ ਬੱਚੇ ਨੂੰ ਮੇਰੀ ਜਠਾਣੀ ਨੇ ਕੋਈ ਮਾੜੇ ਸ਼ਬਦ ਬੋਲੇ ਤੇ ਮੈਂ ਲਾਂਭਾ ਲੈ ਗਈ ਤੇ ਮੇਰੇ ਨਾਲ ਉਹਨਾਂ ਨੇ ਮਾਰਕੁੱਟ ਕੀਤੀ ਹੈ, ਮੇਰੇ ਈਟ ਮਾਰੀ ਹੈ। ਜਦੋਂ ਦੂਜੀ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਰੋਜ਼ਾਨਾ ਹੀ ਮੇਰੇ ਨਾਲ ਮਾੜਾ ਵਰਤਾਵ ਕਰਦੇ, ਮੇਰੇ ਘਰ ਤੇ ਆ ਕੇ ਇਹਨਾਂ ਨੇ ਲੜਾਈ ਕੀਤੀ ਹੈ ਔਰ ਇਸ ਸਾਰੇ ਮਾਮਲੇ ਦੀ ਜਾਂਚ ਗਾਜੇਵਾਸ ਪੁਲਿਸ ਸਮਾਣਾ ਸਦਰ ਵੱਲੋਂ ਕੀਤੀ ਜਾ ਰਹੀ ਹੈ, ਬਿਆਨ ਦਰਜ ਕੀਤੇ ਜਾ ਰਹੇ ਹੈ। ਇਹ ਜਾਣਕਾਰੀ ਪੁਲਿਸ ਅਧਿਕਾਰੀ ਵੱਲੋਂ ਦਿੱਤੀ ਗਈ।
ਸਵਰਨਜੀਤ ਸਰ ਜੀ, ਬਹਾਦਰ ਸਿੰਘ ਜੀ।
ਪਿੰਡ?
ਬੰਮਣਾ ਜੀ।
ਹਾਂ।
ਸਰ ਜੀ, ਮੇਰੇ ਇਹ ਕਾਕੇ ਨੂੰ ਗਾਲਾਂ ਦੇ ਰਹੀ ਤੀ ਜੀ। ਉਹ ਕਹਿੰਦਾ ਕਹਿੰਦਾ, ਮੰਮੀ ਮੈਨੂੰ ਗਾਲਾਂ ਦੇ ਰਹੀ ਹੈ।
ਕਿਉਂ ਦਿੰਦੀ ਗਾਲਾਂ ਮੁੰਡੇ ਨੂੰ?
ਮੈਂ ਕਿਹਾ, ਤੂੰ ਅੰਦਰ ਜਾ, ਮੈਂ ਪੁੱਛਦੀ ਆ ਇਹਨੂੰ ਵੀ ਕਿਉਂ ਗਾਲਾਂ ਦੇ ਰਹੀ ਆ ਭਾਈ ਤੂੰ। ਕਹਿੰਦੇ, ਮੈਨੂੰ ਦੇਖ ਦੇਖ ਇਹ ਗਾਲਾਂ ਹੀ ਗਾਉਂਦਾ ਗੱਡੀ ਗਾਣੇ। ਮੈਂ ਕਿਹਾ, ਚੱਲ ਤੂੰ ਇਹਦੇ ਮਾਵਾਂ ਵਰਗੀ ਆ, ਇਹ ਤੇਰੇ ਜਵਾਕਾਂ ਵਰਗਾ ਜੀ। ਇਹਨੇ ਤਾਂ ਦੋ ਹੀ ਗੱਲਾਂ ਕਹਿ ਦਿੱਤੀਆਂ ਜੀ, ਉਦੋਂ ਹੀ ਮੈਨੂੰ ਫੜ ਲਿਆ ਇਹਦੇ ਘਰ ਵਾਲੇ ਨੇ ਵੀ, ਭਗਾ ਕੇ ਇਹਨੇ ਮੈਨੂੰ ਕੰਧ ਨਾਲ ਮਾਰਿਆ ਜੀ। ਇਹ ਸਰ ਜੀ ਸਾਰੀ ਮੇਰੇ ਘਰ ਵਾਲਾ ਕਹਿੰਦਾ ਤੁਹਾਡੀ ਹਵਾ ਖਰਾਬ ਹੋਈ ਵੀ ਹੈ ਜਿੱਦਣ ਦਾ ਨਵਾਂ ਸਰਪੰਚ ਬਣਿਆ। ਹਾਂਜੀ।
ਤੁਸੀਂ ਕਿਹਦੇ ਨਾਲ ਥੇ? ਨਵੇਂ ਸਰਪੰਚ ਨਾਲ ਥੇ?
ਅਸੀਂ ਤਾਂ ਜੀ ਸਾਂਝੀਆਂ ਹੀ ਵੋਟਾਂ ਪਾਈਆਂ। ਉਹਨਾਂ ਨੂੰ ਵੀ ਸਾਡੇ ਚਾਰ ਵੋਟਾਂ ਦੀ ਦੋ ਉਹਨਾਂ ਨੂੰ ਪਾਤੀਆਂ, ਅਸੀਂ ਦੋ ਇਹਨਾਂ ਨੂੰ ਪਾਤੀਆਂ ਜੀ। ਬਸ ਇਹਦੇ ਤਾਂ ਜੀ ਆਹੀ ਕੁਝ ਚੱਲਦਾ।
ਅਸੀਂ ਇਸੇ ਕਰਕੇ ਕਰਦੀ ਹੈ।
ਇਹ ਸਾਨੂੰ ਤਾਂ ਲੰਘਣ ਨਹੀਂ ਦਿੰਦੀ ਜੀ, ਲੰਘਦੇ ਵੜਦੇ ਨੂੰ ਬਹੁਤ ਗਾਲਾਂ ਦਿੰਦੀ ਆ।
ਗੁਰਮੀਤ ਕੌਰ ਹੈ, ਜਸਵੀਰ ਸਿੰਘ ਹੈ ਜੀ, ਬੰਮਣਾ ਜੀ। ਲੜਦੇ ਨੇ ਜੀ ਉਹ। ਮੈਂ ਨਾ ਗਵਾਂਢੀਆਂ ਦੇ ਕੜਾਹੀ ਲੈਣ ਗਈ ਤੀ ਜੀ। ਗਵਾਂਢੀਆਂ ਦੇ ਜਦੋਂ ਕੜਾਹੀ ਲੈਣ ਗਈਆਂ, ਮੈਂ ਕੜਾਹੀ ਲੈ ਕੇ ਮੈਂ ਮੁੜ ਕੇ ਆ ਰਹੀ ਤੀਗੀ, ਮੈਨੂੰ ਗਾਲਾਂ ਕੱਢਣ ਲੱਗ ਗਿਆ ਦੇਖ ਕੇ ਜੀ, ਗਾਣੇ ਗਾਉਣ ਲੱਗ ਗਿਆ। ਕਹਿੰਦਾ ਜਦੋਂ ਉਹਨੇ ਮੈਨੂੰ ਗਾਲ ਕੱਢੀ ਨਾ ਦੇਖ ਕੇ, ਗਾਣੇ ਗਾਉਣ ਦਾ ਉਹਦਾ ਕੀ ਮਤਲਬ ਹੈ? ਮੈਂ ਉਹਦੀ ਮਾਮਾ ਵਰਗੀ ਆਂ ਕਿ ਉਹਦੀ ਭਰਜਾਈ ਲੱਗਦੀ ਆ?
ਉਹ ਵੀ ਕਹਿੰਦੇ ਪੁੱਤ ਤੇਰਾ ਭਤੀਜਾ ਹੀ ਪੁੱਤੇ ਵਰਗਾ ਹੀ ਹੈ।
ਠੀਕ ਹੈ ਕਿ ਨਾ, ਮੇਰੇ ਪੁੱਤਾਂ ਵਰਗਾ, ਉਹਦਾ ਕੀ ਮਤਲਬ ਹੈ ਜੀ? ਇਹਦਾ ਤੀਜਾ ਇਹ ਵੋਟਾਂ ਵਾਲਾ ਸਾਡਾ ਕੋਈ ਰੌਲਾ ਨਹੀਂ ਜੀ, ਵੋਟਾਂ ਵਾਲਾ ਸਾਡਾ ਕੋਈ ਮਤਲਬ ਨਹੀਂ ਇਹਦੇ ਨਾਲ। ਇਹਦੇ ਨਾਲ ਮਤਲਬ ਇਹ ਹੈਗਾ ਵੀ ਇਹ ਸਾਨੂੰ ਦੇਖ ਕੇ ਗਾਲ ਕੱਢਦਾ ਜੀ। ਹੈ ਇਹਨੂੰ ਅਸੀਂ ਨੇ ਕਦੇ ਮੰਦਾ ਨਹੀਂ ਕਿਹਾ ਜੀ, ਕਦੇ ਚੰਗਾ ਨਹੀਂ ਕਿਹਾ ਇਹਨੂੰ, ਕਦੇ ਇਹਨੂੰ ਅਸੀਂ ਬੁਲਾਇਆ ਤੱਕ ਵੀ ਨਹੀਂ। ਮੇਰੇ ਡੰਡੇ ਮਾਰੇ ਨੇ ਜੀ, ਇਹਦੇ ਸਿਰ ਦੇ ਉੱਤੇ ਡੰਡੇ।
ਠੀਕ ਠੀਕ।
ਡੰਡੇ ਮਾਰ ਮਾਰ ਕੇ ਟੋਟਲੇ ਪਾਤੇ, ਨਾਲੇ ਇਹਦੀ ਕੁੜੀ ਨੇ ਫੜ ਲਈ, ਨਾਲੇ ਇਹਨੇ ਫੜ ਲਈ।
ਇਹ ਨਾ ਸਾਨੂੰ ਕੱਲ੍ਹ ਇਤਲਾਹ ਮਿਲੀ ਸੀ ਸਰਕਾਰੀ ਹਸਪਤਾਲ ਦੇ ਵਿੱਚੋਂ ਆਪਣਾ ਗਾਜੇਵਾਸ ਚੌਂਕੀ 'ਚ ਵੀ ਯਾਰ ਕਿ ਗੁਰਮੀਤ ਕੌਰ ਪਤਨੀ ਜਸਵੀਰ ਸਿੰਘ ਲੜਾਈ ਝਗੜੇ ਕਰਕੇ ਦਾਖਲ ਹੈ। ਤੇ ਬਾਕੀ ਮੈਂ ਅੱਜ ਇਹਨਾਂ ਦਾ ਬਿਆਨ ਲੈਣ ਵਾਸਤੇ ਆਇਆ। ਬਿਆਨ ਦਰਜ ਕਰ ਰਿਹਾ, ਮਤਲਬ ਜਿਵੇਂ ਵੀ ਲਿਖਾਉਣਗੇ ਤਾਂ ਬਿਆਨ ਆਪਣਾ ਦਰਜ ਕਰਕੇ ਬਣਦੀ ਕਾਰਵਾਈ ਕਰਾਂਗੇ, ਪੜਤਾਲ ਕਰਕੇ ਅਸੀਂ।
ਠੀਕ ਹੈ।
ਤੇ ਹੁਣ ਮੈਨੂੰ ਪਤਾ ਲੱਗਿਆ ਮੈਂ ਕਿ ਇਹਦੇ ਵਿੱਚ ਦੂਜੀ ਧਿਰ ਦੀ ਵੀ ਕੋਈ ਲੜੀ ਦਾਖਲ ਹੋਈ ਹੈ। ਬਾਕੀ ਉਹਦੇ ਕੋਲ ਜਾ ਕੇ ਉੱਥੇ ਵੀ ਬਿਆਨ ਲਿਖ ਕੇ ਤਾਂ ਪੜਤਾਲ ਕਰਕੇ ਬਣਦੀ ਕਾਰਵਾਈ ਕਰਾਂਗੇ ਅਸੀਂ। ਜਿਵੇਂ ਵੀ ਮਤਲਬ ਕੋਈ ਗੱਲਬਾਤ ਸਾਹਮਣੇ ਆਏਗੀ ਤਾਂ ਕਾਰਵਾਈ ਕਰਕੇ ਮਤਲਬ ਤਫਤੀਸ਼ ਅਮਲ ਲਿਆਂਦੀ ਜਾਏਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.